ਤੇ ਮਿੱਤਰੋ, ਕਿਲੋਮੀਟਰ ਰਹਿ ਗਏ 20, ਸਿਰਫ ਤੇ ਸਿਰਫ 20 ਕਿਲੋਮੀਟਰ ਬਾਕੀ ਰਹਿ ਗਏ। ਤੇ ਕਹਿੰਦੇ ਗੱਭਰੂ ਢੇਰੀਆਂ ਢਾਹ ਗਏ। ਆਹ ਢੇਰੀ ਢਾਈ ਬੈਠਾ ਕਿਤਾ ਅਮਲੀ ਜਾ। ਮਾਣਾ ਤਾਰੀ ਤੇ ਵੀ ਇਹ ਛੱਡਦਾ ਨਹੀਂ ਹੱਥ ਲਾ ਲੇ।
ਓਏ ਇਹ ਵੀ ਡੁੱਚਣੀ ਆ, ਮੈਂ ਕਹਿਣਾ ਦੇਖ ਲਿਆ।
ਉਹ ਐ ਕਿੱਥੇ ਜਾਊ? ਜਾਂ ਫਿਰ ਤਾਂ ਤੈਨੂੰ ਕਹ ਲੇਗਾ। ਹਾਂ। ਨਹੀਂ ਬਾਤ ਤੂੰ ਕੰਮ ਛੱਡ ਦੇ ਜਿਹੜਾ ਕਰਦਾ।
ਮੰਨ ਲਾ
ਐ ਨੂੰ ਕਸਿਆ ਜਾਊ ਇਹ।
ਇਹ ਵੀ ਡੁੱਚਣੀ ਆ, ਮੈਂ ਕਿਹਾ ਦੇਖ ਲਿਆ।
ਇਹ ਤਾਂ ਖੱਬੂ ਆ ਨਾ ਤਾਂ।
ਉਹ ਕੰਜਰ ਦੇ।
ਰਸਤੇ ਦੇ ਵਿੱਚ ਕਿਸੇ ਅੱਗ ਲੱਗ ਗਈ, ਦੇਖ ਸਕਦੇ ਹੋ ਮਿੱਤਰੋ, ਪੂਰੇ ਦੇ ਪੂਰੇ ਪਹਾੜ ਨੂੰ। ਤੇ ਅੱਗ ਦੇਖੋ ਮਿੱਤਰੋ, ਪਹਿਲਾਂ ਪੈਟਰੋਲ ਪੰਪ ਵਾਲਾ ਯਾਰ ਐਂ ਕਰਦੇ ਆਏ ਹਾਏ। ਅਸੀਂ ਤਾਂ ਦੋਸਤੋ ਆਪਣੀ ਯਾਤਰਾ ਦਾ ਅੱਜ ਹੈਗਾ ਜੀ ਦੂਜਾ ਦਿਨ। ਲਗਭਗ ਸਾਰੇ ਵੀਰ ਆਪਣੇ ਹੋ ਚੁੱਕੇ ਆ ਨਹਾ ਨੂਹ ਕੇ ਰੈਡੀ। ਲੈ ਵੀ ਫਿੱਟ ਆ। ਤੇ ਇਧਰ ਮਨਦੀਪ ਸਾਰੀ ਪਹਿਲਾਂ ਨਹਾਤਾ ਹੀ ਨਾ ਸਾਰਿਆਂ ਨੂੰ। ਹਾਂ, ਪੁਆਇੰਟ ਕੁੱਟਗਾ। ਦਿਲਪ੍ਰੀਤ ਕਾਇਮ ਆ? ਹਾਏ ਹਾਏ ਹਾਏ। ਇਹ ਮਿੱਤਰੋ, ਨਹਾ ਨੂਹ ਕੇ ਹੋ ਗਏ ਫਿੱਟ ਤੇ ਰੂਮ ਕਰਤਾ ਖਾਲੀ, ਸਾਰਾ ਸਾਫ਼ ਕਰਕੇ ਸਮਾਨ ਆਪਾਂ ਸਾਰਾ ਕੱਢ ਲਿਆ ਆਪਦਾ। ਤੇ ਹੁਣ ਇੱਥੋਂ ਇੱਕ ਵਾਰ ਚੱਲੇ ਆ, ਮੋਢਿਆਂ ਦੀ ਤਰ੍ਹਾਂ ਤੇ ਬੈਗ ਆ। ਇਹ ਮਿੱਤਰੋ, ਟੈਂਕੀ ਭਰ ਲਈ ਗਲ ਤੱਕ ਤੇ ਹੁਣ ਆਪਾਂ ਫਿੱਟ ਆਂ ਜਾਣ ਨੂੰ। ਹੁਣ ਟੈਂਕੀ ਜਿਵੇਂ ਕਹੀਏ ਖੁਰਾਕ ਸਤਨਾਮ ਸਿੰਘ ਜੀ ਤਾਂ ਕਰਤੀ ਪੂਰੀ।
ਹੁਣ
ਹੋ ਗਈ ਨਾ? ਹੁਣ ਆਪਾਂ ਆਪਦੀ ਖੁਰਾਕ ਕਰ ਲਈਏ ਪੂਰੀ। ਹੁਣ ਚਾਹ ਚੂਹ ਪੀ ਕੇ ਫਿਰ ਪਾਉਣੇ ਆ ਚਾਲੇ। ਪੈਟਰੋਲ ਪੰਪ ਵਾਲਾ ਯਾਰ ਐਂ ਕਰਦੇ ਆਏ ਹਾਏ। ਮਿੱਤਰੋ, ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਚੁੱਕੇ ਆ। ਇਹ ਆ ਜੀ ਸ੍ਰੀ ਹੇਮਕੁੰਟ ਸਾਹਿਬ ਵਾਲੇ ਬਾਬਾ ਜੀ ਦਾ ਹੀ ਗੁਰਦੁਆਰਾ ਹੈਗਾ ਰਿਸ਼ੀਕੇਸ਼ ਤੇ ਇੱਥੇ ਪਹੁੰਚ ਚੁੱਕੇ ਆ। ਇਧਰਲੀ ਸਾਈਡ ਦੇਖੋ ਬੱਚੇ ਪੱਗਾਂ ਦੇ ਵਿੱਚ ਕਿੰਨੇ ਸੋਹਣੇ ਲੱਗ ਰਹੇ ਨੇ। ਮਿੱਤਰੋ, ਚਾਹ ਚੂਹ ਪੀ ਕੇ ਫਿੱਟ ਹੋ ਕੇ ਆਪਾਂ ਚੱਲ ਪਏ ਸੀ। 4:38 ਮਿੰਟ ਦਾ ਟਾਈਮ ਆ ਜਿਹੜਾ ਹੋ ਚੁੱਕਿਆ। ਤਾਂ ਮੂਹਰੇ ਟਾਟਾ ਸੂਮੋ ਵਾਲੇ ਯਾਰ ਕਹਿੰਦੇ ਸਾਪਾ ਬਣਾਉਂਦੇ ਜਾਂਦੇ ਹੈਗੇ। ਫਿਰ ਸਿੱਧੀ ਚਾਲੇ ਪਾਇਆ ਮਿੱਤਰੋ ਗੋਬਿੰਦ ਘਾਟ ਨੂੰ ਆਪਾਂ। ਤੇ ਆਹ ਆਪਣਾ ਬੰਬੂ ਘਾਟ ਆ, ਪਹਾੜਾਂ 'ਚ ਸੜਕਾਂ ਟੁੱਟੀਆਂ ਹੋਈਆਂ ਨੇ ਲਗਭਗ। ਆਹ ਤਾਂ ਬਹੁਤ ਬੁਰਾ ਹਾਲ ਹੈ ਇਸ ਸੜਕ ਦਾ, ਪਤਾ ਹੀ ਨਹੀਂ ਲੱਗਦਾ ਕਿੱਥੇ ਟੋਆ ਆ ਜੇ ਤੇ ਮੋੜ ਘੋੜ ਫੁੱਲ ਨੇ। ਮਿੱਤਰੋ, ਬਰਨਾਲਾ ਜ਼ਿਲ੍ਹੇ ਤੋਂ ਪਿੰਡ ਕੋਟ ਸਾਪਾ ਵੀਰਾਂ ਦਾ ਜਿਹੜਾ ਲੰਗਰ ਲੱਗਿਆ ਪਿਆ ਸੀ, ਚਾਹ ਤੇ ਪਕੌੜੇ ਛਕ ਲਏ ਤੇ ਹੁਣ ਆਪਾਂ ਫਿੱਟ ਆਂ ਤੁਰਨ ਦੇ ਲਈ। ਆਹ ਹੈਗਾ ਜੀ ਦੇਵ ਪ੍ਰਯਾਗ ਤੇ ਇੱਥੇ ਤਿੰਨ ਨਦੀਆਂ ਨੇ ਜਿਹੜੀਆਂ ਆਪਸ ਵਿੱਚ ਆ ਕੇ ਮਿਲਦੀਆਂ ਨੇ। ਤੁਹਾਨੂੰ ਪਾਣੀ ਦਾ ਵੀ ਦੇਖ ਸਕਦੇ ਹੋ, ਪੂਰਾ ਪੂਰਾ ਫਰਕ ਹੈ ਜਿਹੜਾ ਦਿਖਾਈ ਦਿੰਦਾ ਹੋਣਾ ਵਿੱਚ। ਤੇ ਬਹੁਤ ਖੂਬਸੂਰਤ ਨਜ਼ਾਰਾ ਜੀ ਦੇਖ ਬਾਕੀ। ਤੇ ਉਹ ਲੋਕ ਉੱਥੇ ਆਪਦਾ ਇਸ਼ਨਾਨ ਇਸ਼ਨੂਨ ਕਰੀ ਜਾਂਦੇ ਆ, ਨਹਾਈ ਜਾਂਦੇ ਆ। ਮਿੱਤਰੋ, ਸੂਰਜ ਨਿਕਲ ਚੁੱਕਿਆ ਤੇ ਆਪਾਂ ਪਹਾੜਾਂ ਦੀ ਯਾਤਰਾ ਤੁਹਾਨੂੰ ਪਤਾ ਕਰ ਰਹੇ ਹਾਂ, ਹਨਾ।
ਤੇ ਇੱਥੇ ਆ ਕੇ ਵਧੀਆ ਠੰਡ ਜੀ ਹੋ ਗਈ ਤੇ ਸ੍ਰੀਨਗਰ ਤੋਂ ਥੋੜਾ ਜਿਹਾ ਪਿੱਛੇ ਆ ਹੁਣ ਆਪਾਂ। ਤੇ ਬਾਕੀ ਗੱਲਬਾਤ ਆ ਜਿਹੜੀ ਪੂਰੀ ਓਕੇ ਆ। ਤੇ ਬਾਕੀ ਆ ਪ੍ਰਸ਼ਾਸਨ ਆ ਜਿਹੜਾ ਇਹਨਾਂ ਦਾ ਥਾਂ ਥਾਂ ਖੜੀ ਆ ਮਿੱਤਰੋ, ਜਮਾ ਇੱਕ ਨੰਬਰ ਮਾਹੌਲ ਹੋਇਆ। ਬਾਕੀ ਵਾਦੀਆਂ ਦੇ ਨਜ਼ਾਰੇ ਤੁਸੀਂ ਵੀ ਲਓ, ਦੇਖੋ ਮਿੱਤਰੋ ਮਾਹੌਲ। ਅਸੀਂ ਮਿੱਤਰੋ ਪਹੁੰਚ ਚੁੱਕੇ ਹਾਂ ਦਮਦਮਾ ਸਾਹਿਬ ਤੇ ਇੱਥੋਂ ਗੋਬਿੰਦ ਘਾਟ ਆ ਜਿਹੜਾ ਉਹ ਤਕਰੀਬਨ 100 ਕੁ ਕਿਲੋਮੀਟਰ ਰਹਿ ਜਾਂਦਾ ਹੈਗਾ। ਤੇ ਬਾਈਕ ਆਪਾਂ ਲਿਆ ਕੇ ਖੜੇ ਕਰਤੇ ਤੇ ਮੋਟਰਸਾਈਕਲ ਵਾਲੀ ਪਾਰਕਿੰਗ ਆ ਗਈ ਤੇ ਇਧਰਲੀ ਸਾਈਡ ਮਿੱਤਰੋ ਬੈਗ ਬੂਗ ਆ ਜਿਹੜੇ ਉਹ ਆਪਣੇ ਫਿੱਟ ਨੇ ਤੇ ਚਾਰ ਬੰਦੇ ਆਪਣੇ ਗਏ ਨੇ ਰੋਟੀ ਰੂਟੀ ਖਾਣ, ਕਿਉਂਕਿ ਸਵੇਰ ਵਾਲੀ ਰੋਟੀ ਆ ਜਿਹੜੀ ਉਹ ਅਸੀਂ ਖਾ ਕੇ ਨਹੀਂ ਸੀ ਤੁਰੇ, ਲੇਟ ਹੋ ਗਏ ਸੀਗੇ। ਤੇ ਹੁਣ ਜੇ ਆਪਾਂ ਤੁਹਾਨੂੰ ਟਾਈਮ ਦੀ ਗੱਲ ਕਰੀਏ, 9:38 ਦਾ ਟਾਈਮ ਹੋ ਗਿਆ ਤੇ ਇੱਥੇ ਆਪਾਂ ਪਹੁੰਚੇ ਹਾਂ ਜੀ। ਤੇ ਬਾਕੀ ਸਾਰੀਆਂ ਸੰਗਤਾਂ ਜਿੰਨੀਆਂ ਵੀ ਹੇਮਕੁੰਟ ਸਾਹਿਬ ਜਾਂਦੀਆਂ ਵੀ ਇਹ ਜਗ੍ਹਾ ਦੇ ਉੱਤੇ ਰੁਕ ਹੀ ਜਾਂਦੀਆਂ ਗੀਆਂ। ਮਿੱਤਰੋ ਥਕਾਵਟ ਹੋਈ ਪਈ ਆ ਫੁੱਲ ਤੇ ਇੱਧਰ ਨੱਕ ਲਾਲ ਹੋ ਗਿਆ ਲੈ ਵੀ ਉਰਲੇ ਪਾਸੇ ਤੇਰਾ।
ਇਹ ਤਾਂ ਊਂ ਲਾਲ ਰਹਿੰਦਾ ਪਹਿਲਾਂ ਹੀ।
ਐਨਕ ਸਮ ਗਈ ਦੇ ਮੂੰਹ ਤੇ।
ਤੇ ਮਿੱਤਰੋ ਕਹਿੰਦੇ ਜਲ ਜੀਰਾ ਪੀ ਕੇ ਗੱਭਰੂ ਕਹਿੰਦੇ ਠੰਡੇ ਹੋਣਾ, ਉਸ ਤੋਂ ਬਾਅਦ ਦੇ ਵਿੱਚ ਅਗਲੀ ਕਾਰਵਾਈ ਪਾਉਣੀ ਆ। ਦਲਪ੍ਰੀਤ, ਆਏ ਹਾਏ ਹਾਏ ਹਾਏ।
ਟੈਂਕ ਪੀ ਰਿਹਾ ਦਿੱਤੀ ਕਿ
ਰਹਿੰਦੀ ਆ ਥੋੜੀ ਜਿਹੀ ਆ, ਦਬਕੇ ਤਾਂ ਨਹੀਂ ਮਾਰਦਾ।
ਆਉਂਦੀ ਹਟਦਾ, ਬੈਟਰੀ ਗੁੱਲ ਹੋਈ ਪਈ ਆ।
ਇਧਰੋਂ ਆ ਖੜਾ ਲੋਹਾ ਲਪੱਚਾ ਆਪਣਾ ਸਾਰਾ। ਤੇ ਹੁਣ ਰੈਸਟ ਕਰਨੀ ਆ। ਤਾਰੀ ਦਾ ਕਹਿੰਦਾ ਸੌਂ ਜਾਓ। ਅਰੇ ਨਿੰਬੂ ਪਾਣੀ ਚ ਸ਼ੱਕਰ ਪਾਉਣੀ ਆ ਪਤਾਰੀ।
ਠੰਡੀ ਠੰਡੀ ਹਵਾ ਹੋ ਗਈ। ਸਾਰੀ ਰੇਂਜ ਫੜਨੋਂ ਹਟ ਗਿਆ ਹੁਣ।
ਤਾਰੀ ਦਾ ਭੈਣ ਆਠਾ ਬਣਾਇਆ ਪਿਆ ਤਾਰੀ ਦਾ।
ਆਪਾਂ ਇਹ ਕਰਾਂ, ਆਪਾਂ ਥੋੜੀ ਅੱਗੇ ਚੱਲਦੇ ਜਿੱਥੇ।
ਫਿਰ ਕਹਿੰਦੇ ਮਿੱਤਰੋ ਤਾਰੀ ਦੇ ਹੱਥ ਨਿਚਲੇ ਨਹੀਂ ਰਹਿੰਦੇ, ਇੱਕ ਚੀਜ਼ ਅੱਜ ਇਹਨੇ ਪ੍ਰੂਫ ਕਰਤੀ। ਆ ਜਾ ਸੀ ਫਿਰ ਤੂੰ ਵੀ ਇੱਧਰ ਦਰਸ਼ਨ ਕਰਾਉਣੇ ਨਾਲ। ਮੜਾ ਥੱਲੋਂ ਦਿਖਾਈ ਕੋਈ ਕੀ ਕਰਤਾ ਦਾ ਯਾਰ, ਖੜ ਤੇ ਮਾਰ ਲੈਣ ਦੋ ਮੱਥਾ ਪਹਿਲਾਂ।
ਇਹਦੀ ਝੰਡੋ ਚੋਕ
ਸਾਨੂੰ ਮਾਣ ਆ, ਸਾਨੂੰ ਮਾਣ ਆ ਤਾਰੀ ਤੇ ਵੀ ਇਹ ਛੱਡਦਾ ਨਹੀਂ ਹੱਥ ਲਾਲੇ।
ਓਏ ਇਹ ਵੀ ਡੁੱਚਣੀ ਆ, ਮੈਂ ਕਹਿਣਾ ਦੇਖ ਲਿਆ।
ਉਹ ਐਂ ਕਿਸੇ ਜਾਊ।
ਉਹ ਲੂਜ ਹੋ ਗਈ।
ਓਏ ਸਿੱਧੀ ਚੂੜੀ ਕਦਾ ਜਾਊ ਇਹ।
ਖੜ ਜਾ। ਇਹ ਆ ਮੋਰ ਬਣਾਤਾ, ਖੜ ਜਾ।
ਆ ਛੱਡ ਯਾਰ, ਇਹਨੇ ਤਾਂ ਕਰਨ ਵਾਲੇ ਤਾਂ ਕਰ।
ਆ ਫੜ ਬੋਤਲ, ਚਲਾਈਏ ਯਾਰ।
ਚਲਾਈਏ ਕੀ, ਚਲਾਨ ਕਰਾ ਦੇਗਾ।
ਸੀਸੇ ਪਿੱਛੇ, ਸੀਸੇ ਪਿੱਛੇ।
ਹੋਰ ਭਾਣਾ ਕਾਮਲਾ ਯਾਰ, ਇਹਦੇ ਹੱਥ ਨਹੀਂ ਚੱਲੇ ਰਹਿੰਦੇ ਮੈਂ ਹਾਲੇ।
ਨਾ ਤਾਰੀ ਕਿਵੇਂ ਸੀ ਇਹ, ਕਿਵੇਂ ਸੀ?
ਉਹ ਮੈਂ ਤਾਂ ਭੈਣ ਵਧੀਆ ਦੇਖ ਲੈਣੀ ਰਾਹ ਡਿੱਗਦਾ ਆਪਣਾ ਭੈਣ ਐਕਸੀਡੈਂਟ ਕਰਾਉਂਦਾ ਇਹ।
ਆ ਗਿਆ ਬਾਈ, ਰਾਹ ਫੜ।
ਖੜ ਜਾ, ਜੁਗਾੜ ਲਾਉਂਦੇ ਆ ਹੁਣ ਇੱਥੇ, ਜੁਗਾੜ ਲਾਉਂਦੇ ਆ ਬਾਈ ਹੁਣੀ। ਖੜ ਜਾ, ਜੁਗਾੜ ਦੇਖਦੇ ਆ ਵੀ ਜੁਗਾੜ ਕਾਮਯਾਬ ਹੁੰਦਾ ਇਹਨਾਂ ਦਾ।
ਬਈ ਸੱਟ ਮਰਵਾਊਗੇ ਯਾਰ।
ਜੁਗਾੜ ਦਾ ਨਾਂ ਲਿਆ ਕਰੋ ਨਾਲੇ।
ਲੈ ਜੇ ਤਾਂ ਤੂੰ ਹੁਣ ਪੱਕੀ ਗੱਲ ਆ ਵੀ ਮਿਸਤਰੀ ਆ, ਫਿਰ ਤਾਂ ਤੈਨੂੰ ਕਹ ਲੇਗਾ।
ਹਾਂ।
ਨਹੀਂ ਬਾਤ ਤੂੰ ਕੰਮ ਛੱਡ ਦੇ ਜਿਹੜਾ ਕਰਦਾ।
ਮੰਨ ਲਾ ਇਹ ਤੂੰ।
ਐ ਨੂੰ ਕਸਾ ਜਾਊ ਇਹ।
ਇਹ ਵੀ ਡੁੱਚਣੀ ਆ, ਮੈਂ ਕਿਹਾ ਦੇਖ ਲੈ। ਇਹ ਤਾਂ ਖੱਬੂ ਆ ਨਾ ਤਾਂ। ਉਹ ਕੰਜਰ ਦੇ ਆ ਹੁੰਦਾ ਪੁੱਠੀ ਚੂੜੀ ਦਾ।
ਕਹਿੰਦਾ ਉੱਧਰ ਨੂੰ, ਕਹਿੰਦਾ ਉੱਧਰ ਨੂੰ ਗਏ ਹੋ ਗਿਆ, ਗੱਬੂ ਐ ਤਾਂ ਕਰਕੇ ਪੁੱਠਾ ਕੱਸਦਾ।
ਐ ਲੋਡ ਕੀਤਾ ਸੀ ਗਾੜਾ।
ਆਹ ਦੇ ਉਹ ਪੁੱਠੀ ਚੂੜੀ।
ਤੇਰੀਆਂ ਹਰਕਤਾਂ ਨੇ ਤੇਰੀਆਂ ਚੂੜੀਆਂ ਦਾ ਨਾਸ ਮਾਰਿਆ।
ਚੂੜੀਆਂ ਦਾ ਨਾਸ ਮਾਰਦਾ ਉਲਟਾ ਘੁਮਾ ਰਿਹਾ ਨਾ।
ਉਲਟਾ ਘੁੰਮਦਾ ਹੈ।
ਓਏ ਚੌਲ ਖਾ ਖਾ ਮੱਤ ਮਾਰੀ ਪਈ।
ਕਸਤਾ ਓਏ ਬੋਤਲ ਜੀ
ਬਾਹਰ ਮਰ ਜਾ ਕੇ ਇੱਧਰ।
ਆ ਬੋਤਲ ਸਾਂਭ ਲਓ।
ਹੋ ਗਿਆ ਬਾਈ ਨੇ ਬੋਤਲ ਨਹੀਂ ਆਉਂਦੀ
ਓਏ ਉਹਨੂੰ ਨਾਲ ਲੈ ਕੇ ਜਾਣਾ, ਕੱਲਾ ਨਾ ਭਾਜੀ। ਇਹਦੇ ਵਿੱਚ ਪਾਲਾ ਰੱਸੀ ਦੇ ਬੋਤਲ ਆ ਉਹ।
ਲਵੀ ਸੀਸਾ ਐ ਫੜ ਕੇ ਬਹਿ ਜਾ, ਪਿੱਛੋਂ ਦੱਸਦਾ ਕਰੀ ਵੀ ਕੋਈ ਆਉਂਦਾ।
ਲੱਗ ਜੂ ਉੱਥੇ, ਠੀਕ ਆ। ਅਗਲੇ ਦਿਨ ਉੱਥੇ ਤੁਰਾਂਗੇ, ਇੱਕ ਇੱਥੇ ਆ ਗੋਬਿੰਦ ਘਾਟ ਆ ਕੇ ਜਾਵਾਂਗੇ, ਅਗਲੇ ਦਿਨ ਬਦਰੀਨਾਥ।
ਫੁੱਲਾਂ ਵਾਲੀ ਘਾਟੀ ਕਿੱਡੀ ਕੁ ਦੂਰ ਆ ਗਈ?
ਹੋਰ ਸੱਪ ਖੜਤਾ ਕਿ
ਗੋਬਿੰਦ ਧਾਮ 6 ਕਿਲੋਮੀਟਰ।
ਮਿੱਤਰੋ, ਚਾਹ ਪੀਣ ਲਈ ਰੁਕੇ ਸੀਗੇ, ਚਾਹ ਕਰੀ ਆ ਆਰਡਰ ਤੇ ਨੀਸ ਦੀ ਚੜੀ ਪਈ ਆ, ਥਕਾਵਟ ਜਿਵੇਂ ਕਰੀਏ ਪੂਰੀ ਫੁੱਲ ਆ। ਹੱਥਾਂ ਦੇ ਹਾਲਤ ਦੇਖ ਸਕਦੇ ਹੋ ਮਿੱਤਰੋ, ਲਾਲ ਹੋਏ ਪਏ ਆ ਤੇ ਹਾਲਤ ਪੂਰੀ ਮੰਦੀ ਆ, ਕਿਉਂਕਿ ਜਿਹੜੀ ਸਪੋਰਟਸ ਬਾਈਕ ਆ, ਗੁੱਟਾਂ ਦੇ ਵਜਨ ਬਹੁਤ ਜ਼ਿਆਦਾ ਹੁੰਦਾ। ਤੇ ਬਾਕੀ ਬਾਈ ਤਾਰੀ, ਹਾਂ ਬਾਈ ਤਾਰੀ, ਹੁਣ ਦੇ ਵਿਚਾਰ ਤਾਰੀ, ਕੀ ਕਹਿਣਾ ਚਾਹੁੰਦਾ ਯਾਰ ਤਾਰੀ?
ਇਹ ਕਹਿੰਦਾ, ਤਾਰੀ ਕਹਿੰਦਾ ਆਪਾਂ ਚੱਲਾਂਗੇ ਕੇਦਾਰਨਾਥ ਤੇ ਬਦਰੀਨਾਥ।
ਹਾਂ।
ਲਵੀ ਮੰਨਦਾ ਨਹੀਂਗਾ।
ਠੀਕ ਆ।
ਮੰਨਦਾ ਕੋਈ ਵੀ ਨਹੀਂ ਮੰਨਦਾ, ਤੁਸੀਂ ਕਿਹੜਾ ਮੰਨਦੇ ਹੋ?
ਮੰਨਦੇ ਆ, ਜਾਵਾਂਗੇ ਅਸੀਂ। ਕਦੋਂ ਜਵਾਬ ਦਿੱਤਾ ਯਾਰ, ਤੂੰ ਤਾਂ ਵੀ ਰੰਬੀ ਜਾਂਦਾ।
ਨਹੀਂ ਬਾਈ, ਆਪਾਂ ਜਾਵਾਂਗੇ ਤਾਰੀ, ਚੱਕ ਤਾਰੀ ਜ਼ਬਾਨ ਆ ਯਾਰ, ਵੀਡੀਓ ਬਣੀ ਜਾਂਦੀਆਂ ਨੇ। ਹੱਥ ਤਾਂ ਕੱਢ ਲਾ, ਨਹੀਂ ਮੁੱਕਰਦਾ ਮੈਂ।
ਮਰਾਈ ਯਾਰ ਕਾ ਕਰੀ ਬੈਠਾ, ਕੋਈ ਗੱਲ ਨਹੀਂ, ਤੈਨੂੰ ਕਹੀ ਦਿੱਤਾ, ਇਹ ਤਾਂ ਹੈਗਾ, ਜਾ ਕੇ ਆਵਾਂਗੇ ਹੁਣ।
ਦੀਪੇ ਮੁੱਕਰ ਨਾ
11 ਤਰੀਕ ਤੋਂ ਪਹਿਲਾਂ ਪਿੰਡ ਨਹੀਂ ਜਾਣਾ।
ਕਿੰਨੀ ਕਿੰਨੀ?
ਬਸ ਡਾਣਾ ਯਾਰ ਤਾਰੀ ਦੇ ਕਰ।
ਤੇਰੇ ਤਾਂ ਫਿਰ ਤੇਰੀ ਅੜੀ ਹੋ ਗਈ, ਦਾੜੀ ਵਾਲੀ ਗੱਲ ਹੋ ਗਈ।
ਅੜੀ ਵਾਲੀ ਕਿਹੜੀ ਗੱਲ ਹੈ?
ਆਪਾਂ ਪਿਛਲੇ ਹਫ਼ਤਾ ਲੱਗਿਆ ਸੀ ਨਾ, ਹਫ਼ਤਾ, ਹਫ਼ਤੇ 7 ਵਜੇ ਆਪਾਂ ਪਿੰਡ ਵਗ ਗਏ ਸੀਗੇ।
ਫਿਰ ਸਵਾਦ ਕੀ ਆਇਆ ਸੀ? ਭੱਜੂ ਭੱਜੂ ਕਰਦੇ ਆਏ, ਭੱਜੂ ਭੱਜੂ ਕਰਕੇ ਗਏ ਬਾਗੇ ਭਾਂ।
ਬਦਰੀਨਾਥ ਦੀ ਗੱਲ ਹੋਈ ਸੀ, 8 ਤਰੀਕ ਨੂੰ ਚੱਲਾਂਗੇ ਮੈਂ ਕਹਿੰਦਾ।
ਇਹ ਪਤਾ ਹੁਣ ਕਾਹਦਾ ਕਮਾਲ ਆ? ਇੱਕ ਨੇ ਤਾਂ ਪੀਤੀ ਆ ਆਹ ਸੀਸੀ ਜਿਹੜੀ ਸਤਨਾਮ ਦੇ ਹੱਥ 'ਚ ਆ, ਤੇ ਇੱਕ ਨੇ ਪੀਤੀ ਆ ਉਹ ਸੀਸੀ, ਹੁਣ ਦੋਨੇ ਸੀਸੀਆਂ ਵਾਲੇ ਭੈਣ ਨੇ ਚੱਲੀ ਜਾਂਦੇ ਆ। ਹੈਂ?
ਨਹੀਂ ਬੜਾ ਬੰਨੀ ਪਰਨਾ ਗੋਲ ਗੋਲ ਬੰਨ ਗੋਲ।
ਪਰਨਾ ਤਾਰੀ ਤਾਂ ਬਣਾ।
ਉਹ ਤੂੰ ਬੰਨ ਗੋਲ, ਉਧਰ ਤਾਂ ਬੰਨਾ ਸੀ ਬੱਬਾ ਬੜਾ ਵਧੀਆ ਬੰਨਾ ਸੀ ਪਰਨਾ।
ਤਾਰੀ ਤੋਂ ਬਣਾ ਪੈਂਦਾ ਯਾਰ।
ਆ ਮੈਂ ਫੋਟੋ ਕਰਾਉਣੇ ਉਰੇ ਆ।
ਕਹਿੰਦੇ ਚਾਹ ਦੇ ਕੱਪ ਆ ਚੁੱਕੇ ਆ ਚਿੱਟੇ ਰੰਗ ਦੇ। ਤਾਰੀ ਕੀ ਭਾਲਦਾ ਇਹ ਲਾਲ ਦੇ ਨੱਕ ਵਾਲਾ?
ਸਰਵਿਸ।
ਹੈਂ ਤਾਰੀ?
ਮੇਰੇ ਮੂੰਹ 'ਚ ਸੱਚੀ ਗੱਲ ਸੁਣੇਗਾ ਫਿਰ ਇਹ ਵੀ
ਚੱਲ ਮੈਂ ਇੱਧਰ ਕੈਮਰਾ ਮੈਂ ਇੱਧਰ ਕਰ ਲੈ, ਚੱਕ ਤਾਰੀ ਦੇਖ।
ਆ ਖੜ, ਤੂੰ ਵੀ ਦੱਸ, ਤੂੰ ਕੁੱਤਿਆ, ਤੂੰ ਰੰਗ ਬਰੰਗੀ ਐਨਕ ਲਾ ਕੇ ਭਾਣਾ 150 ਵਾਲੀ।
ਤੇਰੇ ਪਰਿਵਾਰ ਵੀ ਦੇਖਦਾ ਤੇਰੇ ਕੋਲ ਵਾਲੇ। ਉਹੀ ਤਾਂ ਗੱਲ ਆ, ਗੱਲ ਫਿਰ ਵੱਧ ਜੂਗੀ ਇਹਦੀ।
ਗੱਲ ਫਿਰ
ਵੱਧ ਜੂਗੀ, ਤੂੰ ਬੋਲ, ਕੀ ਬੋਲੇਗਾ?
ਇਹ ਲੜਦੇ ਬੜਾ ਯਾਰ ਦੋਨੇ ਨੇ, ਇਹ ਸੰਤਾ ਬੰਤਾ ਹੀ ਦੋਨੇ।
ਇਹਨਾਂ ਨੇ ਕੋਈ ਸੱਪ ਕੱਢ ਦੂ ਬਸ।
ਇਹ ਤਾਂ ਮੋਟਰਸਾਈਕਲ ਤੇ ਬੈਠੇ ਵੀ ਲੜਦੀ ਐ ਇਹਨੇ। ਮੈਂ ਚਲਾਉਣਾ, ਮੈਂ ਚਲਾਉਣਾ, ਉਹ ਰੇਸ
ਉਹ ਆਪਣੇ ਪਿੰਡ ਵਾਲੇ।
ਹੋਰ ਦੱਸੋ, ਕਿਹੜੇ ਬੰਦਿਆਂ ਦਾ ਟੂਰ ਆਹ ਢੰਗ ਨਾਲ ਲੱਗਦਾ?
ਕੰਮ ਸ਼ੁਰੂ ਕਰਨਾ ਉਹਨਾਂ ਦਾ, ਕਿਚ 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 ਕਰਦਾ, ਫੇਰ ਕਰਦੇ ਕੰਮ ਸ਼ੁਰੂ ਕਰਦੇ, ਉਹ ਕੰਮ ਇਹਨਾਂ ਦਾ।
ਆ ਐਨਕ ਦਾ ਭੈਣਾ ਡਾਕਟਰ ਦਾ ਇਹ ਅੱਡਾ ਹਨਾ, ਦੇਸੀ ਦਵਾਈਆਂ ਵਾਲਾ।
ਤੇਰੇ ਕੋਲ ਏਅਰਟੈਲ ਸਿਮ ਆ, ਤੇਰੀ ਸਿਮ ਦੇ ਰੇਂਜ ਨਹੀਂ ਆਉਂਦੀ।
ਮੈਂ ਤਾਂ ਵਾਈਫਾਈ ਦਿੰਦਾ ਨਹੀਂ।
ਮੈਂ ਉਹ ਸਿਮ ਦੇਖ, ਏਅਰਟੈਲ ਲਿਖ ਜਦੋਂ।
ਮੇਰੇ ਕੋਲ ਆ, ਜੀਓ ਵੀ ਹੈਗਾ, ਜੀਓ ਦਾ ਵੀ ਹੈ, ਏਅਰਟੈਲ ਵੀ।
ਹੋਰ ਜੀ ਦੇਖੀ ਨੈਟਵਰਕ ਆ ਰਿਹਾ।
ਹਾਂ ਮਿੱਤਰੋ, ਚਾਲੇ ਪਾ ਤੇ ਢਲਕਾਂ ਬਹੁਤ ਕਸੂਤੀਆਂ ਨੇ, ਦੇਖ ਸਕਦੇ ਹੋ। ਚਾਹ ਚੂਹ ਪੀ ਕੇ ਕਾਇਮ ਹੋ ਗਏ ਤੇ 40 ਕੁ ਕਿਲੋਮੀਟਰ ਰਹਿੰਦਾ ਤੇ ਹੁਣ ਕਰਾਂਗੇ ਉਹ ਕਵਰ ਸਾਰਾ। ਤੇ ਮਿੱਤਰੋ, ਕਿਲੋਮੀਟਰ ਰਹਿ ਗਏ 20, ਸਿਰਫ ਤੇ ਸਿਰਫ 20 ਕਿਲੋਮੀਟਰ ਬਾਕੀ ਰਹਿ ਗਏ। ਤੇ ਕਹਿੰਦੇ ਗੱਭਰੂ ਢੇਰੀਆਂ ਢਾਹ ਗਏ। ਆਹ ਢੇਰੀ ਢਾਈ ਬੈਠਾ ਕਿਤਾ ਅਮਲੀ ਜਾ, ਨਸ਼ਾ ਪੱਤਾ ਨਹੀਂ ਮਿਲਦਾ, ਕਰਿਆ ਕੀ ਜਾਵੇ ਤਾਂ ਜੋਕਾ। ਗੁੱਲੀ ਫਿੱਟ, ਪੱਕੀ ਗੱਲ ਆ ਮਿੱਤਰੋ, ਗੁੱਲੀ ਹੋ ਗਿਆ ਜਮਾ ਫਿੱਟ। ਇਹਦੇ ਚ ਕੀ ਭਾਲੀ ਜਾਂਦਾ ਤੂੰ? ਤੇ ਮਿੱਤਰੋ, ਇੱਧਰਲੀ ਸਾਈਡ ਕਹਿੰਦੇ ਆਹ ਖੜਾ ਝੂਟਾ ਆਪਣਾ, ਆ ਗਿਆ ਆਪਣੇ ਚੈਨਲ ਦਾ ਲੋਗੋ। ਤੇ ਮਿੱਤਰੋ, ਬੱਸਾਂ ਬੁੱਸਾਂ ਰੰਭਦੀਆਂ ਹੀ ਆਉਂਦੀਆਂ ਇੱਧਰੋਂ। ਤੇ ਮੌਸਮ ਹੈਗਾ ਇੱਕ ਨੰਬਰ ਜਮਾ। ਤੇ ਜੇ ਹੁਣ ਆਪਾਂ ਸਮੇਂ ਦੀ ਗੱਲ ਕਰੀਏ ਤਾਂ ਕਹਿੰਦੇ ਸਮਾਂ 2 ਵੱਜ ਗਏ ਜਮਾ ਸਹੀ। ਮਿੱਤਰੋ, ਹਿਮਾਚਲ ਦੇ ਵਿੱਚ ਖੜ੍ਹੇ ਆਂ ਤੇ ਰਸਤੇ ਦੇ ਵਿੱਚ ਕਿਸੇ ਅੱਗ ਲੱਗ ਗਈ, ਦੇਖ ਸਕਦੇ ਹੋ ਮਿੱਤਰੋ, ਪੂਰੇ ਦੇ ਪੂਰੇ ਪਹਾੜ ਨੂੰ। ਤੇ ਅੱਗ ਦੇਖੋ ਮਿੱਤਰੋ, ਬੜਾ ਧੂੰਆਂ ਧਾਰ। ਇਹ ਹਿਮਾਚਲ ਆ ਮਿੱਤਰੋ, ਪੰਜਾਬ ਨਹੀਂ ਕਿਤੇ, ਕਦੋਂ ਪਰਾਲੀ ਦਾ ਧੂੰਆਂ ਦਿਖਾਈ ਜਾਂਦਾ, ਉੱਤਰਾਖੰਡ ਆ ਇਹ। ਤੇ ਇੱਧਰ ਦੇਖੋ, ਉਹ ਤੁਹਾਨੂੰ ਥੱਲੇ ਸ਼ਾਇਦ ਆਪਾਂ ਜ਼ੂਮ ਕਰਕੇ ਦਿਖਾ ਦਿੰਦੇ ਹਾਂ, ਦੀਂਹਦੀ ਹੋਵੇ ਨਾ, ਉਹ ਲਾਲ ਲਾਲ ਮੱਚੀ ਜਾਂਦੀ ਅੱਗ। ਸਾਰੇ ਅੱਗ ਲੱਗ ਗਈ ਪੂਰੀ ਫੁੱਲ ਮਿੱਤਰੋ। ਇੱਧਰ ਤਾਂ ਵਾਲੇ ਪਹਾੜ ਨੂੰ ਪਈ ਜਾਂਦੀ ਆ, ਤਾਂ ਕਰਕੇ ਦੇਖ ਸਕਦੇ ਹੋ ਸਾਰੀਆਂ ਗੱਡੀਆਂ ਗੁੱਡੀਆਂ, ਮੋਟਰਾਂ ਸਾਰਾ ਕੁਝ ਰੁਕ ਗਿਆ ਇੱਥੇ ਇੱਕ ਥਾਂ ਤੇ। ਤੇ ਗਲਤ ਹੋਇਆ ਪਿਆ ਕੰਮ ਪੂਰਾ ਫੁੱਲ ਹੀ। ਤੇ ਇੱਧਰ ਫੌਜੀ ਵੀਰ ਲੱਗਿਆ ਹੋਇਆ ਮਿੱਤਰੋ ਬੁਝਾਉਣ ਦੇ ਲਈ ਅੱਗ। ਤੇ ਮਿੱਤਰੋ, ਕਿਲੋਮੀਟਰ 4 ਬਾਕੀ ਰਹਿ ਗਏ ਤੇ ਲਗਭਗ ਹੁਣ ਪਹੁੰਚਣ ਵਾਲੇ ਆ ਗੋਬਿੰਦ ਘਾਟ ਆਪਾਂ। ਤੇ ਜਿਹੜੀ ਆਹ ਤੁਸੀਂ ਧੁੰਦ ਜਿਹੀ ਦੇਖੀ ਜਾਂਦੇ ਹੋ, ਧੁੰਦ ਨਹੀਂ ਹੈਗੀ ਇਹ ਮਿੱਤਰੋ, ਧੂੰਆਂ ਗਾ। ਤੇ ਮਿੱਤਰੋ, ਹੁਣ ਟਾਈਮ ਦੀ ਗੱਲ ਕਰੀਏ, 3:48 ਹੋ ਚੁੱਕਿਆ ਤੇ ਆਪਾਂ ਗੋਬਿੰਦ ਘਾਟ ਪਹੁੰਚ ਚੁੱਕੇ ਆਂਗੇ। ਤੇ ਬਾਈਕ ਆ ਜਿਹੜੀ ਆਪਾਂ ਪਾਰਕਿੰਗ ਕਰਤੀ ਤੇ ਇੱਧਰ ਉਹ ਬਾਈ ਬੁਲਟ ਪਾਰਕ ਕਰੀ ਜਾਂਦਾ ਤੇ ਆਹ ਆਪਣਾ R15 ਮਿੱਤਰੋ ਪਾਰਕ ਕਰਤਾ ਆਪਾਂ ਇੱਥੇ। ਤੇ ਇੱਕ ਆਹ ਬਾਈ ਦਾ ਇੱਧਰ ਮੋਟਰਸਾਈਕਲ ਖੜਾ। ਤੇ ਕੁੱਲ ਮਿਲਾ ਕੇ ਗੱਲਬਾਤ ਮਿੱਤਰੋ ਇਉਂ ਆ। ਤੇ ਹੁਣ ਇਹ ਤੋਂ ਬਾਅਦ ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਨਾ, ਰੋਟੀ ਰੂਟੀ ਖਾ ਕੇ ਫਿੱਟ ਹੋ ਕੇ ਪਾਰਕਿੰਗ ਦੇ ਵਿੱਚ ਜਹਾਜ਼ ਲਾਤੇ, ਉਧਰ ਵੀ ਖੜਾ, ਆਹ ਖੜਾ। ਉਹ ਲਾਲ ਜਿਹਾ ਬੈਗ ਤਾਂ ਲਾਹ ਲਾ ਉਤੋਂ।
ਉਹ ਵੀ ਖੜਾ ਤੇ ਬਾਈ ਪਰਚੀਆਂ ਕੱਟੀ ਜਾਂਦਾ ਤੇ ਇੱਕ ਨੰਬਰ ਮਾਹੌਲ ਆ। ਤੜਕੇ ਜਾਵਾਂਗੇ ਇੱਥੋਂ। ਫਾਈਨਲੀ ਮਿੱਤਰੋ ਰੂਮ ਲੈ ਲਿਆ ਤੇ ਤਾਰੀ ਹੰਬ ਗਿਆ ਸੀ, ਜਾਗਦੀ ਸੌਂ ਗਿਆ ਭੈਣ ਚ ਪੋਰ ਭੈਣ। ਰੂਮ ਲੈ ਲਿਆ ਮਿੱਤਰੋ ਤੇ ਅੱਜ ਦਾ ਵਲੌਗ ਆ ਜਿਹੜਾ ਇੱਥੇ ਹੀ ਕਰਦੇ ਆ ਖਤਮ ਤੇ ਹੁਣ ਲੰਗਰ ਲੂੰਗਰ ਛਕ ਕੇ, ਕਿਉਂਕਿ ਸਵੇਰ ਜਲਦੀ ਜਾਣਾ। ਵੱਡੀ ਗੱਲ ਸਵੇਰ ਜਾਵਾਂਗੇ 3 ਤੋਂ 4 ਵਜੇ ਮੈਂ ਮੰਨ ਕੇ ਚਲੋ ਕਿਤੋਂ ਨਿਕਲ ਜਾਂਗੇ, ਕਿਉਂਕਿ ਬਾਟ ਹੈਗੀ ਆ ਵਾਹਵਾ ਪੈਦਲ ਵਾਲੀ ਤੇ ਬੈਗ ਚੱਕਣੀ ਆ। ਕੱਲ੍ਹ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਕੱਲ੍ਹ ਵਾਲਾ ਸਾਰਾ ਕੁਝ ਦਿਖਾ ਦਾਂਗੇ ਤੇ ਅੱਜ ਦਾ ਵਲੌਗ ਤੁਹਾਨੂੰ ਦੱਸ ਹੀ ਦਿੱਤਾ ਵੀ ਅੱਜ ਦਾ ਕਰਦੇ ਆ ਇੱਥੇ ਖਤਮ।
ਅੱਜ ਆਪਾਂ ਸੋਟੀਆਂ ਲੈ ਆਉਣੇ ਆ ਤੇ ਰੇਨੀਕੋਟ ਜਿਹੜੇ ਰਹਿੰਦੇ ਨੇ ਮੁੰਡਿਆਂ ਦੇ ਉਹ ਲੈ ਆਵਾਂਗੇ। ਤਿਆਰੀ ਕਰਕੇ ਬਸ ਸਾਰੀ ਆਪਾਂ ਸਵੇਰੇ ਨਿਕਲ ਜਾਵਾਂਗੇ ਜਲਦੀ।
ਸਵੇਰੇ ਲੰਘ ਚੱਲਾਂਗੇ ਮਿੱਤਰੋ। ਕਰ ਦੋ ਦੱਬ ਕੇ ਸ਼ੇਅਰ। ਧੰਨਵਾਦ ਜੀ।